ਟਾਊਨ ਹਾਲ ਚੌਂਕ ਲੌਂਗਾਵਾਲੀ ਦੇਵੀ ਨਜ਼ਦੀਕ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਕੋਲ 15 ਅਗਸਤ ਦਾ ਤਿਉਹਾਰ ਸੰਤ ਬਾਬਾ ਮਲਕੀਤ ਨਾਥ ਵੱਲੋਂ ਮਨਾਇਆ ਜਾ ਰਿਹਾ ਹੈ। ਇਸ ਸਮਾਗਮ ਵਿੱਚ ਸ਼ਹਿਰ ਦੇ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਅਤੇ ਡੀਸੀ ਸ਼ਾਮਿਲ ਹੋਣਗੇ। ਸਮਾਗਮ ਦੌਰਾਨ ਅਪੰਗ ਬੱਚਿਆਂ ਨੂੰ ਸਾਈਕਲ ਅਤੇ ਵਿਧਵਾ ਔਰਤਾਂ ਨੂੰ ਸਿਲਾਈ ਮਸ਼ੀਨਾਂ ਵੰਡੀਆਂ ਜਾਣਗੀਆਂ। ਸੰਤ ਬਾਬਾ ਮਲਕੀਤ ਨਾਥ ਵੱਲੋਂ ਸਾਰਿਆਂ ਨੂੰ ਬੇਨਤੀ ਕੀਤੀ ਗਈ ਕਿ 15 ਅਗਸਤ ਦੇ ਦਿਨ ਸਮੇਂ ਤੇ ਪਹੁੰਚ ਕੇ ਤਿਉਹਾਰ ਦੀਆਂ ਖੁਸ਼ੀਆਂ ਮਨਾਈਆਂ ਜਾਣ।
ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਹਿੰਦੁਸਤਾਨ ਦਾ ਸੰਵਿਧਾਨ ਲਿਖ ਕੇ ਹਿੰਦੁਸਤਾਨ ਨੂੰ ਇੱਕ ਨਵਾਂ ਚਾਨਣ ਮਨਾਰਾ ਦਿੱਤਾ। ਉਹ 15 ਅਗਸਤ ਦਾ ਸ਼ੁਭ ਦਿਹਾੜਾ ਅੰਮ੍ਰਿਤਸਰ ਪੁਰਾਣੀ ਕਾਰਪੋਰੇਸ਼ਨ ਮਲਕਾਂ ਦੇ ਬੁੱਤ ਦੇ ਪਾਸ ਉਹਨਾਂ ਦੇ ਬੁੱਤ ਤੇ 15 ਅਗਸਤ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸੰਤ ਸਮਾਜ ਦੇ ਮੁਖੀ ਸੰਤ ਮਲਕੀਤ ਨਾਥ ਜੀ ਮਹਾਰਾਜ, ਅੰਮ੍ਰਿਤਸਰ ਦੀ ਪੁਲਿਸ ਕਮਿਸ਼ਨਰ ਭੁੱਲਰ ਸਾਹਿਬ, ਮਾਨਯੋਗ ਡੀਸੀ ਸਾਹਿਬ ਪਹੁੰਚ ਕੇ ਅਪਾਹਜ ਬੱਚਿਆਂ ਨੂੰ ਟਰਾਈਸਾਈਕਲ, ਵਿਧਵਾ ਨੂੰ ਮਸ਼ੀਨਾਂ, ਖੁਸ਼ੀ ਦਾ ਦਿਹਾੜਾ ਮਨਾਉਣ ਦੇ ਵਾਸਤੇ ਸਕੂਲ ਦੇ ਬੱਚਿਆਂ ਦਾ ਗਿੱਧਾ ਭੰਗੜਾ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਮਲਕਾਂ ਦੇ ਬੁੱਤ ਦੇ ਪਾਸ, ਮਾਤਾ ਲੌਂਗਾਂ ਵਾਲੀ ਦੇ ਪਾਸ, ਡਾਕਟਰ ਭੀਮ ਰਾਓ ਬੁੱਤ ਤੇ ਠੀਕ 11 ਵਜੇ ਪਹੁੰਚਣ ਦੀ ਕਿਰਪਾਲਤਾ ਕਰੋ। ਖੁਸ਼ੀਆਂ ਭਰੇ ਦਿਨ ਨੂੰ ਚਾਰ ਚੰਨ ਲਾਈਏ। ਧੰਨਵਾਦ। ਜੈ ਬਾਲਮੀਕੀ, ਹਰ ਹਰ ਬਾਲਮੀਕੀ।